ਪਰਸੋਂ 2 ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ, ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ 70 ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ, ਉਹ ਕਹਿੰਦਾ ਕਿ ਉਹ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ Bhagwantmann ਕਰਕੇ ਗਏ ਨੇ ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀਆਂ ਦਿੱਤੀਆਂ। ਤੇ ਫਿਰ ਗੁਜਰਾਤ 'ਚ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ 30 ਸਾਲ ਤੋਂ ਮੋਦੀ ਹੋਈ ਹੈ। ਹੈਂ? ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ, ਜਿਹੜਾ ਹੁੰਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ, ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਇਹਨਾਂ ਦਾ ਇਹੀ ਪੰਗਾ ਹੈ, ਉਹਨਾਂ ਨੂੰ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਤੁਸੀਂ ਮੈਨੂੰ ਬਿਠਾ ਰੱਖਿਆ। ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਜੇ ਭੋਲਾ ਵੀ ਮਰ ਜੇ? ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਹਲਾ ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ ਹੁਣ। ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ 3 ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਊਂਗਾ, ਆ ਗਿਆ ਮੈਂ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ, ਹਰੇਕ ਥਾਂ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ, ਉਹਨਾਂ ਨੂੰ ਪਤਾ ਸੀ ਵਾਰੀ ਸਾਡੀ ਆ ਜਾਣੀ ਹੈ, 5 ਸਾਲਾਂ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਕਿ ਆਪਾਂ ਇੱਧਰ ਉੱਧਰ ਦਾ ਸੋਚਣਾ ਹੁਣ ਛੱਡ ਦਈਏ। ਮੈਂ ਹੁਣ ਅੰਮ੍ਰਿਤਸਰੋਂ ਹੀ ਆਇਆ, ਕੱਲ ਰਾਤ ਤੁਸੀਂ ਸੁਣਿਆ ਹੋਣਾ, ਉਹ ਉੱਥੋਂ ਆਪਾਂ ਨੂੰ ਇੱਧਰ ਨੂੰ ਭੇਜਣ ਲੱਗ ਗਏ। ਆਪਾਂ ਇੱਥੇ ਹੀ ਪ੍ਰਮਾਤਮਾ ਨੇ ਇੰਨਾ ਕੁਛ ਦਿੱਤਾ ਇਸ ਧਰਤੀ ਨੂੰ, ਦੱਸੋ ਮੈਨੂੰ ਕੀ ਨਹੀਂ ਹੈਗਾ ਸਾਡੇ ਕੋਲੇ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ, 150 ਮਣ ਦਾਣੇ ਪੈਦਾ ਕਰ ਦਿੰਦੀ ਹੈ ਇੱਕ ਸਾਲ 'ਚ, 90 ਮਣ ਝੋਨਾ, 60 ਮਣ ਕਣਕ। ਕਿਸੇ ਦੁਨੀਆ ਦੀ ਧਰਤੀ ਇੰਨੇ ਇੰਨੇ ਦਾਣੇ ਪੈਦਾ ਕਰਨ ਵਾਲੀ ਹੈ ਨਹੀਂ। ਕੌਮ ਸਾਡੀ ਮਿਹਨਤੀ ਹੈ, ਗੁਰੂਆਂ ਦਾ ਸਾਡੇ ਕੋਲ ਆਸ਼ੀਰਵਾਦ ਹੈ। ਕੋਈ ਪਿੰਡ ਇਹੋ ਜਿਹਾ ਨਹੀਂ ਹੋਣਾ ਜਿੱਥੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਜਾਂ ਗੁਰਦੁਆਰਾ ਸਾਹਿਬ ਜਾਂ ਕੋਈ ਕਿਸੇ ਸ਼ਹੀਦ ਦਾ ਬੁੱਤ ਨਾ ਹੋਵੇ। ਇੰਨੀ ਮਾਰਸ਼ਲ ਕੌਮ ਹੈ, ਆਪਾਂ ਕਿਉਂ ਉਹਨਾਂ ਕੋਲੇ ਜਾਈਏ? ਆਪਾਂ ਇੱਥੇ ਹੀ ਆਪਣਾ ਜਿਹੜਾ ਮਿਹਨਤ ਕਰਕੇ ਕੰਮ ਕਾਰ ਕਰਕੇ, ਸਰਕਾਰ ਹੁਣ ਤੁਹਾਡੀ ਹੈ, ਜਿੰਨੇ ਮਰਜ਼ੀ ਮੌਕੇ ਲਓ, ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ ਇੱਕ ਪਰਿਵਾਰ 'ਚ, 50,000 ਨੌਕਰੀਆਂ 3 ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ SDM ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ SDM ਬਣਨ ਲੱਗੇ ਨੇ। ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ ਲੈ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਹੈ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ 1 ਰੁਪਈਆ ਕਿਸੇ ਨੂੰ ਦੇਣਾ ਪੈ ਜਾਏ। ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? 112 ਅੱਜ ਆ ਰਹੇ ਨੇ ਅੰਮ੍ਰਿਤਸਰ, 112। ਚਲੋ ਉਹਦੇ 'ਚ ਇਹ ਹੈ ਵੀ 44 ਵਿੱਚ ਹਰਿਆਣੇ ਦੇ ਨੇ, 33 ਗੁਜਰਾਤ ਦੇ ਨੇ, ਆਪਣੇ 31 ਨੇ। ਇੱਕ ਘੱਟ 90 ਉਹਦੇ 'ਚ ਬੰਦੇ ਨੇ 112 ਚੋਂ। ਉਹਦੇ 'ਚੋਂ 10 ਬੱਚੇ ਨੇ ਜੀ ਛੋਟੇ, 23 ਉਹਦੇ ਵਿੱਚ ਲੇਡੀਜ਼ ਨੇ, 23, ਉਹਦੇ ਚੋਂ ਚਾਰ ਛੋਟੀ ਛੋਟੀਆਂ ਬੱਚੀਆਂ ਨੇ। ਮਤਲਬ ਤੁਸੀਂ ਲਾ ਲਓ ਵੀ 14 ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ।